ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਸਬਸਕ੍ਰਾਈਬ ਚੈਨਲ ਨੂੰ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਦੋ ਕੱਲਰ ਦਾ ਬਣਾਵਾਂਗੇ ਜੀ ਡਿਜਾਇਨ ਆਪਾਂ। ਇਹ ਸਿਲਾਈ ਤੇ ਆਪਾਂ ਨੇ ਉੱਨੀ ਕੁੰਡੇ ਲੈ ਲਏ ਜੀ। ਦੋ ਸਲਾਈਆਂ ਆਪਾਂ ਬਾਰਡਰ ਦੇ ਤੌਰ ਤੇ ਪੁੱਠੀਆਂ ਬਣਾ ਲਈਆਂ ਜੀ। ਹੁਣ ਆਪਾਂ ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਪਹਿਲਾਂ ਦੋ ਕੁੰਡੇ ਆਪਾਂ ਵਾਈਟ ਕਲਰ ਦੇ ਪਾਵਾਂਗੇ ਜੀ। ਦੋ ਕੁੰਡੇ ਆਪਾਂ ਰੈੱਡ ਦੇ ਬਣਾਵਾਂਗੇ ਜੀ। ਇੱਕ, ਦੋ, ਦੋ ਫਿਰ ਆਪਾਂ ਵਾਈਟ ਕਲਰ ਦੇ ਪਾਵਾਂਗੇ ਜੀ। ਨਹੀਂ ਸੌਰੀ, ਇੱਕ ਇੱਕ ਪਾਵਾਂਗੇ ਜੀ। ਫਿਰ ਆਪਣੇ ਦੋ ਆਉਣਗੇ ਜੀ ਰੈੱਡ ਦੇ। ਇੱਕ, ਦੋ। ਹੁਣ ਆਪਾਂ ਪੰਜ ਕੁੰਡੇ ਪਾਵਾਂਗੇ ਜੀ ਵਾਈਟ ਕਲਰ ਦੇ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੰਜ ਪੰਜ ਕੁੰਡਿਆਂ 'ਚ ਡਿਜਾਇਨ ਬਣੂਗਾ ਜੀ। ਦੋ ਦੋ ਕੁੰਡੇ ਆਪਾਂ ਸਾਈਡ ਤੇ ਲਏ ਨੇ ਜੀ। ਹੁਣ ਆਪਣਾ ਰੈੱਡ ਪਊਗਾ ਜੀ। ਦੋ ਕੁੰਡੇ ਰੈੱਡ ਦੇ ਪੈਣਗੇ ਜੀ। ਇੱਕ, ਦੋ। ਫਿਰ ਇੱਕ ਕੁੰਡਾ ਆਪਣਾ ਵਾਈਟ ਦਾ ਪੈ ਜਾਊਗਾ ਜੀ। ਦੋ ਕੁੰਡੇ ਫਿਰ ਰੈੱਡ ਕਲਰ ਦੇ ਪੈਣਗੇ ਜੀ। ਇੱਕ, ਦੋ। ਦੋ ਵਾਈਟ ਦੇ ਆਉਣਗੇ ਜੀ। ਇੱਕ, ਦੋ। ਇੱਕ ਸਿਲਾਈ ਬਣ ਗਈ ਜੀ ਆਪਣੀ। ਹੁਣ ਆ ਗਈ ਜੀ ਆਪਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਤੇ ਦੋ ਕੁੰਡੇ ਵਾਈਟ ਦੇ ਜੀ, ਦੋ ਰੈੱਡ ਦੇ। ਜਿਵੇਂ ਹੈਗੇ ਨੇ ਕੁੰਡੇ ਜਿਹੜੇ ਕਲਰ ਦੇ ਉਸੇ ਦੇ ਪੈਣਗੇ ਜੀ। ਇੱਕ ਕੁੰਡਾ ਫਿਰ ਵਾਈਟ ਦਾ ਜੀ, ਫਿਰ ਦੋ ਰੈੱਡ ਦੇ ਜੀ। ਇੱਕ, ਦੋ। ਫਿਰ ਪੰਜ ਕੁੰਡੇ ਆਪਣੇ ਵਾਈਟ ਕਲਰ ਦੇ ਆਉਣਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੋ ਕੁੰਡੇ ਆਪਣੇ ਰੈੱਡ ਕਲਰ ਦੇ। ਇੱਕ, ਦੋ। ਫਿਰ ਇੱਕ ਆਪਣਾ ਵਾਈਟ ਕਲਰ ਦਾ ਆ ਜਾਊਗਾ। ਫਿਰ ਦੋ ਕੁੰਡੇ ਫਿਰ ਰੈੱਡ ਕਲਰ ਦੇ। ਇੱਕ, ਦੋ। ਸਾਈਡ ਵਾਲੇ ਦੋ ਕੁੰਡੇ ਵਾਈਟ ਕਲਰ ਦੇ। ਇੱਕ, ਦੋ।
ਫਿਰ ਆਪਣੇ ਜੀ ਚਾਰ ਕੁੰਡੇ ਪੈਣਗੇ ਜੀ ਹੁਣ ਵਾਈਟ ਕਲਰ ਦੇ ਆਪਣੇ, ਦੋ, ਤਿੰਨ, ਚਾਰ। ਹੁਣ ਆਪਣਾ ਇੱਕ ਕੁੰਡਾ ਰੈੱਡ ਦਾ ਪਊਗਾ ਜੀ, ਇੱਕ। ਫਿਰ ਆਪਣੇ ਚਾਰ ਕਲ ਪੈਣਗੇ ਜੀ ਵਾਈਟ ਕਲਰ ਦੇ, ਇੱਕ, ਦੋ, ਤਿੰਨ, ਚਾਰ। ਇੱਕ ਕੁੰਡਾ ਆਪਣਾ ਰੈੱਡ ਕਲਰ ਦਾ ਪਊਗਾ ਜੀ, ਇੱਕ। ਫਿਰ ਆਪਣੇ ਵਾਈਟ ਦੇ ਪੈਣਗੇ ਜੀ ਚਾਰ, ਇੱਕ, ਦੋ, ਤਿੰਨ, ਚਾਰ। ਇੱਕ ਫਿਰ ਆਪਣਾ ਰੈੱਡ ਦਾ ਆਊਗਾ ਜੀ, ਇੱਕ। ਫਿਰ ਆਪਣੇ ਚਾਰ ਕੁੰਡੇ ਪੈਣਗੇ ਜੀ ਵਾਈਟ ਕਲਰ ਦੇ, ਤਿੰਨ, ਚਾਰ। ਦੇਖੋ, ਚਾਰ ਪੈਣਗੇ ਆਪਣੇ ਜੀ ਵਾਈਟ ਕਲਰ ਦੇ, ਤਿੰਨ, ਚਾਰ। ਇੱਕ ਪਊਗਾ ਰੈੱਡ ਕਲਰ, ਇੱਕ। ਫਿਰ ਆਪਣੇ ਚਾਰ ਪੈਣਗੇ ਜੀ ਵਾਈਟ ਕਲਰ ਦੇ, ਦੋ, ਤਿੰਨ, ਚਾਰ। ਇੱਕ ਪਊਗਾ ਜੀ ਰੈੱਡ ਕਲਰ ਦਾ। ਫਿਰ ਚਾਰ ਪੈਣਗੇ ਵਾਈਟ ਕਲਰ ਦੇ, ਇੱਕ, ਦੋ, ਤਿੰਨ, ਚਾਰ। ਇੱਕ ਪਊਗਾ ਜੀ ਰੈੱਡ ਦਾ। ਫਿਰ ਚਾਰ ਵਾਈਟ ਕਲਰ ਦੇ ਆਉਣਗੇ ਜੀ, ਇੱਕ, ਦੋ, ਤਿੰਨ, ਚਾਰ। ਡੱਬੀ ਡੱਬੀ ਵਾਲਾ ਡਿਜਾਇਨ ਬਣਦਾ ਜੀ, ਬਹੁਤ ਸੋਹਣਾ ਬਣਦਾ ਜੀ। ਹੁਣ ਆਪਣੇ ਫੇਰ ਦੋ ਕਲਰ, ਦੋ ਪੈਣਗੇ ਜੀ ਕੁੰਡੇ ਆਪਣੇ ਵਾਈਟ ਕਲਰ ਦੇ, ਦੋ ਫਿਰ ਰੈੱਡ ਦੇ ਪੈਣਗੇ ਜੀ, ਇੱਕ, ਦੋ। ਹੁਣ ਇੱਕ ਫਿਰ ਵਾਈਟ ਕਲਰ ਦਾ ਪਊਗਾ ਜੀ, ਦੋ ਫਿਰ ਰੈੱਡ ਕਲਰ ਦੇ ਪੈਣਗੇ ਜੀ, ਇੱਕ, ਦੋ। ਹੁਣ ਇਹ ਆਪਣੇ ਪੰਜ ਪੈਣਗੇ ਜੀ ਵਾਈਟ ਕਲਰ ਦੇ, ਇੱਕ, ਦੋ, ਤਿੰਨ, ਚਾਰ, ਪੰਜ।
ਦੋ ਪੈਣਗੇ ਆਪਣੇ ਰੈੱਡ ਕਲਰ ਦੇ, ਇੱਕ, ਦੋ, ਇੱਕ ਪਊਗਾ ਵਾਈਟ ਦਾ ਜੀ। ਫਿਰ ਦੋ ਪੈਣਗੇ ਜੀ ਰੈੱਡ ਕਲਰ ਦੇ, ਇੱਕ, ਦੋ, ਫਿਰ ਦੋ ਵਾਈਟ ਕਲਰ ਦੇ ਆ ਜਾਣਗੇ ਜੀ, ਇੱਕ, ਦੋ। ਫਿਰ ਦੋ ਪੈਣਗੇ ਜੀ ਆਪਣੇ ਵਾਈਟ ਕਲਰ ਦੇ, ਦੋ ਰੈੱਡ ਦੇ ਪੈਣਗੇ ਜੀ, ਇੱਕ, ਦੋ, ਇੱਕ ਫਿਰ ਵਾਈਟ ਕਲਰ ਦਾ ਆ ਜਾਊਗਾ ਜੀ। ਫਿਰ ਦੋ ਰੈੱਡ ਕਲਰ ਦੇ, ਇੱਕ, ਦੋ, ਫਿਰ ਆਪਣੇ ਪੰਜ ਆਣਗੇ ਜੀ ਵਾਈਟ ਕਲਰ ਦੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੋ ਆਣਗੇ ਜੀ ਰੈੱਡ ਕਲਰ ਦੇ, ਇੱਕ, ਦੋ, ਫਿਰ ਇੱਕ ਵਾਈਟ ਕਲਰ ਦਾ ਪੈ ਜਾਊਗਾ ਜੀ, ਦੋ ਫਿਰ ਰੈੱਡ ਕਲਰ ਦੇ, ਇੱਕ, ਦੋ, ਫਿਰ ਦੋ ਵਾਈਟ ਦੇ ਆਣਗੇ ਜੀ, ਇੱਕ, ਦੋ। ਦੇਖੋ ਜੀ, ਆਪਣੀ ਇੱਕ ਡੱਬੀ ਬਣ ਕੇ ਤਿਆਰ ਹੋ ਗਈ ਜੀ। ਹੁਣ ਆਪਣੀ ਇਹ ਵਾਲੀ ਡੱਬੀ ਉਰੇ ਬਣੀ ਆ, ਫਿਰ ਉਰੇ ਬਣੂਗੀ ਜੀ। ਹੁਣ ਹੁਣ ਆਪਾਂ ਨੇ ਵਾਈਟ ਕਲਰ ਦੇ ਪਾਣੇ ਨੇ ਜੀ ਦੋ ਕੁੰਡੇ ਆਪਣੇ ਸਾਈਡ ਵਾਲੇ ਨੇ ਜੀ, ਪੰਜ ਆਪਣੇ ਡਿਜਾਇਨ ਵਾਲੇ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਜਿਹੜੇ ਇਹ ਪੰਜ ਕੁੰਡੇ ਨੇ ਜੀ, ਇਹਨਾਂ ਤੇ ਡਿਜਾਇਨ ਬਣੂਗਾ, ਇਹ ਵਾਲੀ ਡੱਬੀ ਇੱਧਰ ਬਣੂਗੀ। ਦੋ ਕੁੰਡੇ ਆਪਾਂ ਰੈੱਡ ਦੇ ਪਾਵਾਂਗੇ ਜੀ, ਇੱਕ, ਦੋ, ਇੱਕ ਆਪਾਂ ਵਾਈਟ ਕਲਰ ਦਾ ਪਾਵਾਂਗੇ ਜੀ। ਫਿਰ ਆਪਣੇ ਦੋ ਆਉਣਗੇ ਜੀ ਰੈੱਡ ਕਲਰ ਦੇ, ਆਪਣੇ ਪੰਜ ਆਉਣਗੇ ਜੀ ਵਾਈਟ ਕਲਰ ਦੇ, ਇੱਕ, ਦੋ, ਤਿੰਨ, ਚਾਰ, ਪੰਜ। ਦੋ ਸਾਈਡ ਵਾਲੇ ਵੀ ਵਾਈਟ ਦੇ ਹੋਣਗੇ ਜੀ। ਹੁਣ ਆਪਾਂ ਇਹ ਬੁਣਾਂਗੇ ਜੀ ਵਾਈਟ ਕਲਰ ਦੇ ਦੋ ਸਾਈਡ ਵਾਲੇ, ਪੰਜ ਡਿਜ਼ਾਈਨ ਵਾਲੇ ਹੋ ਗਏ ਜੀ ਆਪਣੇ।
ਫਿਰ ਦੋ ਪੈਣਗੇ ਰੈੱਡ ਕਲਰ ਦੇ, ਇੱਕ, ਦੋ, ਇੱਕ ਵਾਈਟ ਦਾ ਬਣੂਗਾ ਜੀ। ਫਿਰ ਆਪਣੇ ਦੋ ਰੈੱਡ ਕਲਰ ਦੇ, ਫਿਰ ਸਾਈਡ ਵਾਲੇ ਸਾਰੇ ਆਪਣੇ ਵਾਈਟ ਕਲਰ ਦੇ ਬਣਨਗੇ ਜੀ। ਪੰਜ ਡਿਜਾਇਨ ਵਾਲੇ, ਦੋ ਸਾਈਡ ਵਾਲੇ। ਹੁਣ ਆਪਾਂ ਬਣਾਵਾਂਗੇ ਜੀ ਦੋ, ਤਿੰਨ, ਚਾਰ, ਪੰਜ, ਛੇ, ਸੱਤ। ਜੀ, ਇਹ ਆਪਣੇ ਚਾਰ ਕੁੰਡੇ ਬਣਨਗੇ ਜੀ ਉਰੇ ਹੁਣ ਵਾਈਟ ਕੱਲਰ ਦੇ। ਇੱਕ ਆਪਾਂ ਬਣਾਵਾਂਗੇ ਜੀ ਰੈੱਡ ਦਾ, ਇੱਕ ਰੈੱਡ ਕਲਰ ਦਾ ਬਣ ਗਿਆ ਜੀ। ਫਿਰ ਆਪਣੇ ਚਾਰ ਫਿਰ ਵਾਈਟ ਕਲਰ ਦੇ ਬਣਨਗੇ, ਇੱਕ, ਦੋ, ਤਿੰਨ, ਚਾਰ। ਇੱਕ ਫੇਰ ਆਪਣਾ ਰੈੱਡ ਕਲਰ ਦਾ ਬਣੂਗਾ ਜੀ। ਫਿਰ ਆਪਣੇ ਬਣਨਗੇ ਚਾਰ ਕੁੰਡੇ, ਇੱਕ, ਦੋ, ਤਿੰਨ, ਚਾਰ, ਚਾਰ ਵਾਈਟ ਦੇ ਬਣ ਗਏ ਜੀ। ਇੱਕ ਫੇਰ ਰੈੱਡ ਕਲਰ ਦਾ ਬਣਾਉਣਾ ਜੀ, ਇੱਕ, ਚਾਰ ਫੇਰ ਵਾਈਟ ਕਲਰ ਦੇ ਬਣਾਵਾਂਗੇ ਜੀ, ਇੱਕ, ਦੋ, ਤਿੰਨ, ਚਾਰ। ਚਾਰ ਆਪਾਂ ਵਾਈਟ ਕਲਰ ਦੇ ਬਣਾਵਾਂਗੇ ਜੀ, ਦੋ, ਤਿੰਨ, ਚਾਰ, ਇੱਕ ਰੈੱਡ ਕਲਰ ਦਾ ਆਊਗਾ ਜੀ। ਚਾਰ ਫਿਰ ਵਾਈਟ ਕਲਰ ਦੇ ਬਣਨਗੇ ਜੀ, ਇੱਕ, ਦੋ, ਤਿੰਨ, ਚਾਰ, ਫਿਰ ਇੱਕ ਰੈੱਡ ਕਲਰ ਦਾ ਬਣ ਜੂਗਾ ਜੀ। ਫਿਰ ਚਾਰ ਬਣਨਗੇ ਜੀ, ਦੋ, ਤਿੰਨ, ਚਾਰ, ਇੱਕ ਰੈੱਡ ਕਲਰ ਦਾ ਜੀ, ਚਾਰ ਫਿਰ ਵਾਈਟ ਕਲਰ ਦੇ, ਤਿੰਨ, ਚਾਰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਬਣ ਗਏ ਜੀ ਵਾਈਟ ਕਲਰ ਦੇ। ਇਹ ਦੋ ਬਣਨਗੇ ਆਪਣੇ ਰੈੱਡ ਕਲਰ ਦੇ। ਇੱਕ, ਦੋ, ਇੱਕ ਫੇਰ ਵਾਈਟ ਕੱਲਰ ਦਾ ਬਣੂਗਾ ਜੀ। ਇੱਕ, ਦੋ ਫੇਰ ਰੈੱਡ ਕਲਰ ਦੇ ਬਣਨਗੇ ਜੀ। ਇੱਕ, ਦੋ। ਫਿਰ ਵਾਈਟ ਕਲਰ ਦੇ ਬਣਨਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇਹ ਸੱਤ ਆਪਣੇ ਵਾਈਟ ਕਲਰ ਦੇ ਬਣਨਗੇ ਜੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਦੋ ਬਣਨਗੇ ਜੀ ਰੈੱਡ ਕਲਰ ਦੇ। ਇੱਕ, ਦੋ, ਇੱਕ ਵਾਈਟ ਦਾ ਆ ਜੂਗਾ ਜੀ। ਫਿਰ ਦੋ ਰੈੱਡ ਕਲਰ ਦੇ ਜੀ। ਇੱਕ, ਦੋ। ਫਿਰ ਬਣਨਗੇ ਜੀ ਵਾਈਟ ਕਲਰ ਦੇ ਆਪਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਲਓ ਜੀ, ਆਪਣਾ ਡਿਜਾਇਨ ਤਿਆਰ ਹੋ ਗਿਆ ਜੀ। ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਜੀ, ਇਹ ਦੇਖੋ ਜੀ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।